ਵੱਡੀ ਖਬਰ, ਜੀ ਹਾਂ, ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ ਕਿ ਇਸ ਤਰੀਕੇ ਦੇ ਨਾਲ ਆਟੋ ਤੋਂ ਉਤਰਦਿਆਂ ਹੀ ਇੱਕ ਮਹਿਲਾ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਗਿਆ ਹੈ। ਜੀ ਹਾਂ, ਬੇਹੱਦ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ, ਕੁੜੀ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ ਹੈ। ਆਟੋ ਤੋਂ ਉਤਰਦਿਆਂ ਹੀ ਤਲਵਾਰ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਬੇਹੱਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ। ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲ ਰਿਹਾ ਹੈ। ਦਿਨ ਦਿਹਾੜੇ ਕਿਸ ਤਰੀਕੇ ਦੇ ਨਾਲ ਤੇਜ਼ਧਾਰ ਹਥਿਆਰ ਦੇ ਨਾਲ ਇੱਕ ਲੜਕੀ ਦੇ ਉੱਤੇ, ਕੁੜੀ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਹੱਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਜੋ ਸਾਹਮਣੇ ਆਈਆਂ ਨੇ। ਰੂਹ ਕੰਬ ਜਾਵੇਗੀ ਕਿ ਕਿਸ ਤਰੀਕੇ ਦੇ ਨਾਲ ਬਿਨਾਂ ਕਾਨੂੰਨ ਅਤੇ ਪੁਲਿਸ ਦੇ ਡਰ ਦੇ ਇਹ ਬੇਹੱਦ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕੁੜੀ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ ਹੈ। ਤਸਵੀਰਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਬੇਹੱਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ। ਦੱਸ ਦਈਏ ਕਿ ਸਵੇਰੇ ਅੱਠ ਵਜੇ ਦੇ ਕਰੀਬ ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਜਿਹੜਾ ਹੈ ਕੁੜੀ ਤੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੰਦਾ ਹੈ। ਕੁੜੀ ਦਾ ਪਤਾ ਨਹੀਂ ਲੱਗਦਾ ਕਿ ਕਿੱਥੋਂ ਰਹਿਣ ਵਾਲੀ ਸੀ, ਪਰ ਹਮਲਾ ਕਰਨ ਵਾਲਾ ਕੌਣ ਸੀ, ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਸਵੇਰੇ ਅੱਠ ਵਜੇ ਦੇ ਕਰੀਬ ਬੱਸ ਦੇ ਵਿੱਚੋਂ ਦੋ ਤਿੰਨ ਕੁੜੀਆਂ ਉਤਰ ਕੇ ਇੰਡਸਟਰੀ ਪ੍ਰਾਈਵੇਟ ਜੌਬ ਤੇ ਜਾ ਰਹੀਆਂ ਸੀ ਕਿ ਇੱਕ ਦਰਖਤ ਦੇ ਹੇਠਾਂ ਘਾਤ ਲਗਾ ਕੇ ਬੈਠਾ ਮੁੰਡਾ ਇੱਕਦਮ ਬੈਗ ਵਿੱਚੋਂ ਤਲਵਾਰ ਕੱਢ ਕੇ ਕਿਸ ਤਰੀਕੇ ਦੇ ਨਾਲ ਇਸ ਸੀਸੀਟੀਵੀ ਦੇ ਵਿੱਚ, ਇਹਨਾਂ ਤਸਵੀਰਾਂ ਦੇ ਵਿੱਚ ਦਿਖ ਰਹੀ ਮਹਿਲਾ ਦੇ ਉੱਤੇ, ਕੁੜੀ ਦੇ ਉੱਤੇ ਹਮਲਾ ਕਰ ਦਿੰਦਾ ਹੈ ਤੇ ਉਸ ਨੂੰ ਕਿਸ ਤਰੀਕੇ ਦੇ ਨਾਲ ਬੇਹੱਦ ਵੱਡੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਦਰਖਤ ਹੇਠਾਂ ਘਾਤ ਲਗਾ ਕੇ ਬੈਠਾ ਸੀ ਇਹ ਨੌਜਵਾਨ ਤੇ ਇੱਕਦਮ ਬੈਗ ਵਿੱਚੋਂ ਤਲਵਾਰ ਕੱਢ ਕੇ ਆਉਂਦਾ ਹੈ ਅਤੇ ਇਸ ਕੁੜੀ ਦੇ ਉੱਤੇ ਹਮਲਾ ਕਰ ਦਿੰਦਾ ਹੈ। ਤਸਵੀਰਾਂ ਦੇਖ ਸਕਦੇ ਹੋ, ਬਾਕੀ ਦੀਆਂ ਕੁੜੀਆਂ ਘਬਰਾ ਕੇ ਉੱਥੋਂ ਭੱਜ ਜਾਂਦੀਆਂ ਨੇ। ਉਹ ਨੌਜਵਾਨ ਕੁੜੀ ਦੇ ਉੱਪਰ ਸੱਤ ਤੋਂ ਅੱਠ ਵਾਰ ਤਲਵਾਰ ਦੇ ਨਾਲ, ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਦਾ ਹੈ ਤੇ ਫਿਰ ਪੈਦਲ ਹੀ ਮੌਕੇ ਤੋਂ ਭੱਜ ਜਾਂਦਾ ਹੈ। ਤਸਵੀਰਾਂ ਦੇਖ ਸਕਦੇ ਹੋ, ਬੇਹੱਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਰਾਹਗੀਰਾਂ ਵੱਲੋਂ ਵੀ ਕਿਸ ਤਰੀਕੇ ਦੇ ਨਾਲ ਹਸਪਤਾਲ ਦੇ ਵਿੱਚ ਉਸ ਜ਼ਖਮੀ ਕੁੜੀ ਨੂੰ ਦਾਖਲ ਕਰਾਇਆ ਜਾਂਦਾ ਹੈ, ਸੀਰੀਅਸ ਦੱਸੀ ਜਾ ਰਹੀ ਹੈ। ਤਸਵੀਰਾਂ ਦੇਖ ਕੇ ਬੇਹੱਦ ਤੁਹਾਡੀ ਰੂਹ ਕੰਬ ਜਾਵੇਗੀ ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸ ਦਈਏ ਕਿ ਮਹਿਜ਼ ਸਵੇਰੇ ਦੇ ਅੱਠ ਵਜੇ ਸੀ ਕਰੀਬ ਇੱਕ ਨੌਜਵਾਨ ਜਿਹੜਾ ਸੀ ਉਹ ਕੁੜੀ ਦੇ ਨਾਲ ਕੁੜੀ ਦੇ ਉੱਤੇ ਤਲਵਾਰ ਨਾਲ ਹਮਲਾ ਕਰ ਦਿੰਦਾ ਹੈ। ਕੁੜੀ ਦਾ ਪਤਾ ਨਹੀਂ ਲੱਗਾ ਕਿ ਕਿੱਥੋਂ ਰਹਿਣ ਵਾਲੀ ਸੀ, ਪਰ ਹਮਲਾ ਕਰਨ ਵਾਲਾ ਕੌਣ ਸੀ, ਪੁਲਿਸ ਇਸ ਮਾਮਲੇ ਦੀ ਜਾਂਚ ਜ਼ਰੂਰ ਕਰ ਰਹੀ ਹੈ। ਦੱਸ ਦਈਏ ਕਿ ਸਵੇਰੇ ਅੱਠ ਵਜੇ ਦੇ ਦੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਦੋ ਤਿੰਨ ਕੁੜੀਆਂ ਉਤਰ ਕੇ ਇੰਡਸਟਰੀ ਪ੍ਰਾਈਵੇਟ ਜੌਬ 'ਚ ਜਾ ਰਹੀਆਂ ਸੀ ਅਤੇ ਇੱਕ ਦਰਖਤ ਦੇ ਹੇਠਾਂ ਘਾਤ ਲਗਾ ਕੇ ਇਹ ਮੁੰਡਾ ਬੈਠਾ ਹੋਇਆ ਸੀ ਤੇ ਇੱਕਦਮ ਬੈਗ ਦੇ ਵਿੱਚੋਂ ਤਲਵਾਰ ਕੱਢ ਕੇ ਆਉਂਦਾ ਹੈ ਅਤੇ ਇਸ ਕੁੜੀ ਦੇ ਉੱਤੇ ਹਮਲਾ ਕਰ ਦਿੰਦਾ ਹੈ। ਹਮਲੇ ਦੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੁੜੀਆਂ ਘਬਰਾ ਜਾਂਦੀਆਂ ਨੇ ਬਾਕੀ ਤੇ ਉੱਥੋਂ ਭੱਜ ਜਾਂਦੀਆਂ ਨੇ ਤੇ ਉਹ ਨੌਜਵਾਨ ਕੁੜੀ ਦੇ ਉੱਪਰ ਸੱਤ ਤੋਂ ਅੱਠ ਵਾਰ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਦਾ ਹੈ, ਫਿਰ ਪੈਦਲ ਹੀ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੱਸ ਦਈਏ ਕਿ ਇਹ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਮੋਹਾਲੀ ਦੇ ਫੇਜ਼ ਪੰਜ ਤੋਂ ਸਾਹਮਣੇ ਆਈਆਂ ਨੇ ਤੇ ਇਹ ਜਿਹੜੀ ਕਿਸ ਤਰੀਕੇ ਦੇ ਨਾਲ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀਆਂ ਵਾਰਦਾਤ ਦੀ ਇਹ ਜਿਹੜੀ ਵੀਡੀਓ ਸਾਹਮਣੇ ਆਈ ਹੈ, ਬੇहद ਹੈਰਾਨ ਕਰ ਦੇਣ ਵਾਲੀ ਹੈ। ਦੱਸ ਦਈਏ ਕਿ ਸਵੇਰੇ ਅੱਠ ਵਜੇ ਦੇ ਕਰੀਬ ਬੱਸ ਦੇ ਵਿੱਚੋਂ ਦੋ ਤੋਂ ਤਿੰਨ ਕੁੜੀਆਂ ਉਤਰਦੀਆਂ ਨੇ ਤੇ ਮੋਹਾਲੀ ਦੇ ਵਿੱਚ ਹੀ ਇੰਡਸਟਰੀ ਪ੍ਰਾਈਵੇਟ ਜੌਬ ਤੇ ਜਾ ਰਹੀਆਂ ਸੀ ਕਿ ਇੱਕ ਦਰਖਤ ਦੇ ਹੇਠਾਂ ਇਹ ਜਿਹੜਾ ਅ, ਨੌਜਵਾਨ ਹੈ ਦਰਖਤ ਦੇ ਹੇਠਾਂ ਘਾਤ ਲਗਾ ਕੇ ਬੈਠਾ ਹੋਇਆ ਸੀ ਤੇ ਇੱਕੋਦਮ ਜਦੋਂ ਕੁੜੀਆਂ ਆਉਂਦੀਆਂ ਨੇ ਤਾਂ ਬੈਗ ਦੇ ਵਿੱਚੋਂ ਤੇਜ਼ਧਾਰ ਹਥਿਆਰ ਕੱਢ ਕੇ ਇਸ ਕੁੜੀ ਦੇ ਉੱਤੇ ਹਮਲਾ ਕਰ ਦਿੰਦਾ ਹੈ, ਜਿਸ ਤੋਂ ਬਾਅਦ ਸਨਸਨੀ ਫੈਲ ਜਾਂਦੀ ਹੈ, ਰਾਹਗੀਰ ਵੀ ਘਬਰਾ ਜਾਂਦੇ ਨੇ ਤੇ ਕੁੜੀਆਂ ਜਿਹੜੀਆਂ ਨਾਲ ਉਹਦੀਆਂ ਸੀਗੀਆਂ ਅ, ਉਹ ਭੱਜ ਜਾਂਦੀਆਂ ਨੇ। ਕਿਸ ਤਰੀਕੇ ਦੇ ਨਾਲ ਨੌਜਵਾਨ ਕੁੜੀ ਦੇ ਉੱਪਰ ਸੱਤ ਤੋਂ ਅੱਠ ਵਾਰ ਤਲਵਾਰ ਦੇ ਨਾਲ, ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਉੱਥੋਂ ਫਿਰ ਪੈਦਲ ਹੀ ਮੌਕੇ ਤੋਂ ਇਹ ਨੌਜਵਾਨ ਜਿਹੜਾ ਹੈ ਭੱਜ ਜਾਂਦਾ ਹੈ। ਬੇਹੱਦ ਹੈਰਾਨ ਕਰਨ ਵਾਲੀ ਖਬਰ ਹੈ, ਮੋਹਾਲੀ ਦੇ ਫੇਜ਼ ਪੰਜ ਤੋਂ ਸਾਹਮਣੇ ਆਇਆ, ਜਿੱਥੇ ਸਵੇਰੇ ਅੱਠ ਵਜੇ ਦੇ ਕਰੀਬ ਇਹ ਨੌਜਵਾਨ ਜਿਹੜਾ ਹੈ ਇੱਕ ਕੁੜੀ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਦਾ ਹੈ ਤੇ ਉੱਥੋਂ ਫਿਰ ਫਰਾਰ ਹੋ ਜਾਂਦਾ ਹੈ। ਸੱਤ ਤੋਂ ਅੱਠ ਵਾਰ ਜਿਹੜੇ ਉਸ ਵੱਲੋਂ ਕੀਤੇ ਜਾਂਦੇ ਨੇ। ਕਿਸ ਤਰੀਕੇ ਦੇ ਨਾਲ ਬੇਹੱਦ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਬੇਹੱਦ ਵੱਡੀ ਵਾਰਦਾਤ ਹੈ, ਅ, ਬਿਨਾਂ ਕਿਸੇ ਕਾਨੂੰਨ ਅਤੇ ਪੁਲਿਸ ਦੇ ਖੌਫ ਤੋਂ ਬਗੈਰ ਇਸ ਅ, ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਕਿਉਂਕਿ ਤਸਵੀਰਾਂ ਜੋ ਤੁਸੀਂ ਦੇਖੋਗੇ ਤਾਂ ਰੂਹ ਕੰਬ ਜਾਵੇਗੀ, ਦਿਲ ਦਹਿਲ ਜਾਵੇਗਾ। ਲੋਕ ਹੈਰਾਨ ਤੇ ਪਰੇਸ਼ਾਨ ਨੇ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਕਲੇਜੇ ਚੋਂ ਅ, ਜਿਹੜਾ ਕਾਨੂੰਨ ਦਾ, ਪੁਲਿਸ ਦਾ ਡਰ ਜਿਹੜਾ ਖਤਮ ਹੋ ਚੁੱਕਿਆ ਹੈ। ਬੇਹੱਦ ਵੱਡੀ ਵਾਰਦਾਤ ਹੈ, ਮੋਹਾਲੀ ਵਰਗੇ ਸ਼ਹਿਰ ਚੋਂ ਸਾਹਮਣੇ ਆਇਆ ਹੈ। ਮੋਹਾਲੀ ਦੇ ਵਿੱਚੋਂ ਜਦੋਂ ਇਹ ਕੁੜੀ ਜਿਹੜੀ ਹੈ ਆਪਣੀ ਬਾਕੀ ਸਾਥੀਆਂ ਦੇ ਨਾਲ ਕੰਮ ਦੇ ਉੱਤੇ ਜਾ ਰਹੀ ਹੁੰਦੀ ਹੈ, ਇੰਡਸਟਰੀ ਪ੍ਰਾਈਵੇਟ ਜੌਬ ਤੇ ਦੱਸਿਆ ਜਾਂਦਾ ਕਿ ਉਹ ਜਾ ਰਹੀ ਹੁੰਦੀ ਹੈ, ਤੇ ਉਸੇ ਵੇਲੇ ਜਦੋਂ ਉਹ ਆਟੋ ਤੋਂ ਉਤਰਦੀ ਹੈ ਤਾਂ ਉੱਥੇ ਇੰਡਸਟਰੀ ਪ੍ਰਾਈਵੇਟ ਜੌਬ ਤੇ ਜਾਣ ਤੋਂ ਪਹਿਲਾਂ ਜਦੋਂ ਦਰਖਤ ਹੇਠਾਂ ਇੱਕ ਲੜਕਾ ਜਿਹੜਾ ਹੈ, ਇੱਕ ਨੌਜਵਾਨ ਜਿਹੜਾ ਹੈ, ਇੱਕ ਮੁੰਡਾ ਜਿਹੜਾ ਹੈ ਉੱਥੇ ਘਾਤ ਲਗਾ ਕੇ ਬੈਠਾ ਹੁੰਦਾ ਹੈ ਤੇ ਜਦੋਂ ਉਹ ਕੁੜੀ ਆਉਂਦੀ ਹੈ ਆਪਣੀ ਬਾਕੀ ਸਾਥੀਆਂ ਦੇ ਨਾਲ ਤਾਂ ਬੈਗ ਦੇ ਵਿੱਚੋਂ ਤੇਜ਼ਧਾਰ ਹਥਿਆਰ ਕੱਢ ਕੇ ਉਸ ਉੱਤੇ ਇੱਕ ਤੋਂ ਬਾਅਦ ਇੱਕ ਸੱਤ ਤੋਂ ਅੱਠ ਵਾਰੀ ਇਹ ਹਮਲਾ ਕਰਦਾ ਹੈ, ਜਿਸ ਦੇ ਨਾਲ ਉਹ ਬੇਹੱਦ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ ਤੇ ਉਹ ਨੌਜਵਾਨ ਜਿਹੜਾ ਹੈ ਉਹ ਮੌਕੇ ਤੋਂ ਪੈਦਲ ਹੀ ਫਰਾਰ ਹੋ ਜਾਂਦਾ ਹੈ, ਭੱਜ ਜਾਂਦਾ ਹੈ। ਤੇ ਸੀਸੀਟੀਵੀ ਜੋ ਤਸਵੀਰਾਂ ਨੇ ਬੇਹੱਦ ਹੈਰਾਨ ਕਰਨ ਵਾਲੀਆਂ ਸਾਹਮਣੇ ਆਈਆਂ ਨੇ। ਰਾਹਗੀਰਾਂ ਦੇ ਵੱਲੋਂ ਦੱਸ ਦਈਏ ਕਿ ਉਸ ਅ, ਕੁੜੀ ਨੂੰ ਜਿਹੜਾ ਹੈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਜਿੱਥੇ ਉਹਦੀ ਹਾਲਤ ਜਿਹੜੀ ਹੈ ਬੇਹੱਦ ਕ੍ਰਿਟੀਕਲ ਦੱਸੀ ਜਾ ਰਹੀ ਹੈ, ਸੀਰੀਅਸ ਦੱਸੀ ਜਾ ਰਹੀ ਹੈ। ਪਰ ਜੋ ਵੀ ਤਸਵੀਰਾਂ ਸਾਹਮਣੇ ਆਈਆਂ ਨੇ, ਵਾਰਦਾਤ ਸਾਹਮਣੇ ਆਈਆਂ ਨੇ, ਬੇਹੱਦ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀ ਵਾਰਦਾਤ ਹੈ। ਮੋਹਾਲੀ ਦੇ ਫੇਜ਼ ਪੰਜ ਦੀਆਂ ਇਹ ਤਸਵੀਰਾਂ ਨੇ। ਸਵੇਰੇ ਸਵੇਰੇ ਦਾ ਟਾਈਮ ਹੈ, ਸਵੇਰੇ ਦੇ ਅੱਠ ਵਜੇ ਦੇ ਕਰੀਬ ਦੀ ਇਹ ਵਾਰਦਾਤ ਹੈ। ਨੌਜਵਾਨ ਮੁੰਡੇ ਦੇ ਵੱਲੋਂ ਕੁੜੀ ਦੇ ਉੱਤੇ ਅ, ਬੇਹੱਦ ਦਰਦਨਾਕ ਤਰੀਕੇ ਦੇ ਨਾਲ ਤਲਵਾਰ ਦੇ ਨਾਲ, ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਹੈ। ਕੁੜੀ ਦਾ ਤਾਂ ਪਤਾ ਨਹੀਂ ਲੱਗ ਸਕਿਆ ਕਿ ਕਿੱਥੋਂ ਦੀ ਰਹਿਣ ਵਾਲੀ ਹੈ, ਪਰ ਹਮਲਾ ਕਰਨ ਵਾਲਾ ਕੌਣ ਸੀ, ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਸਵੇਰੇ ਅੱਠ ਵਜੇ ਦੇ ਕਰੀਬ ਬੱਸ ਦੇ ਵਿੱਚੋਂ ਦੋ ਤੋਂ ਤਿੰਨ ਕੁੜੀਆਂ ਉਤਰ ਕੇ ਇੰਡਸਟਰੀ ਪ੍ਰਾਈਵੇਟ ਜੌਬ ਤੇ ਜਾ ਰਹੀਆਂ ਸੀ ਅਤੇ ਇੱਕ ਦਰਖਤ ਦੇ ਹੇਠਾਂ ਇਹ ਨੌਜਵਾਨ ਜਿਹੜਾ ਹੈ ਘਾਤ ਲਗਾ ਕੇ ਬੈਠਾ ਸੀ। ਇਹਨੂੰ ਪਤਾ ਸੀ ਕਿ ਇੱਥੇ ਇੰਨੇ ਟਾਈਮ ਤੇ ਇਹ ਕੁੜੀਆਂ ਆਉਣਗੀਆਂ, ਤਾਂ ਕਿਸ ਤਰੀਕੇ ਦੇ ਨਾਲ ਘਾਤ ਲਗਾ ਕੇ ਪਹਿਲਾਂ ਤੋਂ ਹੀ ਬੈਠਾ ਸੀ ਤੇ ਜਦੋਂ ਇਹ ਕੁੜੀਆਂ ਆਉਂਦੀਆਂ ਨੇ ਤਾਂ ਇਸ ਵੱਲੋਂ ਆਪਣੇ ਬੈਗ ਦੇ ਵਿੱਚੋਂ ਹਥਿਆਰ ਕੱਢ ਕੇ, ਤੇਜ਼ਧਾਰ ਹਥਿਆਰ, ਤੇ ਉਸ ਦੇ ਉੱਤੇ, ਕੁੜੀ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਹਮਲਾ ਵੀ ਇੱਕ ਵਾਰ ਨਹੀਂ, ਸੱਤ ਤੋਂ ਅੱਠ ਵਾਰੀ ਹਮਲਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਮੌਕੇ ਤੋਂ ਅ, ਪੈਦਲ ਹੀ ਭੱਜ ਕੇ ਫਰਾਰ ਹੋ ਜਾਂਦਾ ਹੈ।